ਸਤਲੁਜ ਵਿੱਚ ਲਗਾਤਾਰ ਵੱਧ ਰਹੇ ਪਾਣੀ ਨਾਲ ਲੋਕਾਂ ਦਾ ਜੀਵਨ ਮੁਸ਼ਕਲ ਹੋਇਆ ਪਿਆ ਹੈ ਅਤੇ ਪਾਣੀ ਵਧਣ ਦੇ ਨਾਲ ਨਾਲ ਲੋਕਾਂ ਦੀ ਜ਼ਿੰਦਗੀ ਅਸਤ ਵਿਅਸਤ ਹੋ ਗਈ ਹੈ। ਲੋਕ ਖਾਣ ਪੀਣ, ਦਵਾਈਆਂ ਅਤੇ ਪਸ਼ੂਆਂ ਦੇ ਸਾਂਭ ਸੰਭਾਲ ਤੋਂ ਵੀ ਔਖੇ ਹੋਏ ਪਏ ਹਨ। ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਦੇ ਹਾਲ ਤੁਹਾਨੂੰ ਵਿਖਾ ਰਿਹਾ। ਇਹ ਜੋ ਪਾਣੀ ਜਾ ਰਿਹਾ ਹੈ, ਇਹ ਕੋਈ ਦਰਿਆ ਨਹੀਂ ਚੱਲ ਰਿਹਾ, ਇਹ ਦਰਿਆ ਵਿੱਚੋਂ ਬਾਹਰ ਆਇਆ ਪਾਣੀ ਹੈ ਅਤੇ ਸੜਕਾਂ ਦੇ ਉੱਪਰੋਂ ਦੀ ਚੱਲ ਰਿਹਾ ਹੈ। ਇਹ ਸੜਕਾਂ ਦੇ ਉੱਪਰੋਂ ਪਾਣੀ ਦਾ ਤੁਹਾਨੂੰ ਰੁਹਾੜ ਵਿਖਾ ਰਹੇ ਹਾਂ, ਪਾਣੀ ਦਾ ਰੋੜ ਵਿਖਾ ਰਿਹਾ ਕਿੰਨਾ ਤੇਜ਼ ਹੈ, ਜਿਵੇਂ ਕਿ ਇੱਕ ਦਰਿਆ ਵਰਗਾ। ਇੱਥੇ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ। ਲੋਕਾਂ ਨੇ ਸਰਕਾਰ ਦੇ ਦਾਅਵਿਆਂ ਪ੍ਰਤੀ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਕਾਲਾ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਾਧਮ ਨਗਰ ਜੀ।
ਕਹਿੰਦੇ ਮੁਸ਼ਕਲ ਬੜੀ ਆ ਗਈ ਪਾਣੀ ਆਉਣ ਨਾਲ।
ਮੁਸ਼ਕਲ ਗਈ, ਸਾਰੀ ਬਲਾਈ ਲੋੜ ਗਈ, ਜੁੱਲੀ ਬਿਸਤਰ ਵਿੱਚ ਗਈ।
ਕੀ ਕੀ ਹੋਰ ਨੁਕਸਾਨ ਹੋ ਗਿਆ?
ਨੁਕਸਾਨ ਝੋਨਾ ਇੱਕ ਤਾਂ ਡੁੱਬ ਗਿਆ ਤੇ ਘ- ਘਰਾਂ 'ਚ ਪਾਣੀ ਬੜਾ ਫਿਰਦਾ ਹੈ, ਮੱਝਾਂ ਮਾਰਨ ਆ ਦਵਾਈ ਲਈ ਫਿਰਨੇ।
ਜੀ। ਇਹ ਦਵਾਈਆਂ ਸਰਕਾਰ ਕਹਿੰਦੀ ਅਸੀਂ ਕੈਂਪ ਲਾ ਰਹੇ ਹਾਂ,
ਕੈਂਪ ਕੋ ਕੋਈ ਇੱਥੇ ਕੋਈ ਆ ਹੀ ਨਹੀਂ ਰਿਹਾ।
ਦਵਾਈਆਂ ਕਿੱਥੋਂ ਲਿਆ ਰਹੇ ਹੋ?
ਦਵਾਈਆਂ ਇੱਥੋਂ ਕੋਈ ਡਾਕਟਰ ਕੋਲ ਲਈ, ਮੈਡੀਕਲ ਤੋਂ, ਆਪਦੇ ਪੈਸਿਆਂ ਦੀਆਂ।
ਆਪਦੇ ਪੈਸੇ ਦੀਆਂ ਮੁੱਲ ਲਿਆ ਰਹੇ। ਸਰਕਾਰ ਕਹਿ ਰਹੀ ਅਸੀਂ ਮਦਦ ਕਰ ਰਹੇ ਹਾਂ,
ਮੱਦ ਮੁੱਦ ਕੋਈ ਨਹੀਂ ਕਰੇ। ਭਗਵੰਤ ਮਾਨ ਅੱਗੇ ਆਇਆ ਸੀ ਇੱਥੇ, ਤਿੰਨਾਂ ਵਾਰੀ ਕਿਦਾ ਵੋਟਾਂ ਲੈਣੀ ਸੀ, ਤਿੰਨ ਨੰਬਰ ਤੇ ਹਜ਼ਾਰ ਵਾਲਾ ਗਿਆ ਸੀ, ਅਸੀਂ ਸਾਰੇ ਮਗਰ ਗਏ। ਆਂਦਾ ਦੁੱਧ ਬਹੁਤ ਹਾਰਿਆਂ ਦੇ ਕਰਾਂ ਦਾ ਮਦਦ ਕਰਾਂ ਦਾ, ਤੁਹਾਨੂੰ ਕਰਜ਼ਾ ਕੁਰਜ਼ਾ ਹਾਰਾ ਜਿਹੜਾ ਦੁੱਧ ਫਸਲਾਂ ਦੇ ਦੇਵਾਂ ਦਾ, ਕੁਕੜੀਆਂ ਦੇ ਆਂਡਿਆਂ ਦੇ ਵੀ ਦੇਵਾਂ ਦੇ ਤੇ ਬੱਕਰੀਆਂ ਦੇ ਦੇਵਾਂ ਦਾ। ਕੋਈ ਬੱਕਰੀ ਦਾ ਨਹੀਂ। ਪਿਛਲੀ ਵਾਰੀ ਪੈਂਹਠ ਸੌ ਰੁਪਈਆ ਕਰ ਦਿੱਤਾ ਹੈ ਤੇ ਉਹਨਾਂ ਜਿਹੜੀ ਕੇ- ਕੇਂਦਰ ਸਰਕਾਰ ਇਹਨਾਂ ਤੇ ਉਤੋਂ ਜਿਹੜੀ ਸੈਂਟਰ ਸਰਕਾਰ ਉਹ ਕੋਈ ਪਾ ਦੀ ਕੋਈ ਉਹ ਪਾ ਦੀ ਤੇ ਮੁੜ ਕੋਈ ਹੱਲ ਹੋ ਜਾਵੇ ਆ।
ਪੰਜਾਬ ਸਰਕਾਰ ਨਹੀਂ ਦੇ ਰਹੀ।
ਹਾਂ, ਪੰਜਾਬ ਸਰਕਾਰ ਦੀ ਕੋਈ ਸਾਡਾ ਪਿਛਲੀ ਹੱਲ ਹੀ ਨਹੀਂ ਹੋਇਆ।
ਹੁਣ ਕੀ ਕਹਿੰਦੇ ਹੋ?
ਹੁਣ ਤਾਂ ਹੀ ਨੇ ਕਰਜ਼ਾ ਮਾਫ ਕਰੇ ਤੇ ਜਿਹੜਾ ਮਕਾਨ ਕੋ ਡਿੱਗੇ ਪੈਣ ਤੇ ਮਕਾਨਾਂ ਦੇ ਪੈਸੇ ਦੇਵੇ ਜੀ। ਜੋ ਹਾਰੇ ਪਾਣੀ ਦੇ ਵਿੱਚ ਵਲੇ ਪਏ ਨੇ, ਕੋਈ ਸਾਨੂੰ ਕੋਈ ਇੱਥੇ ਖਬਰ ਦਾ ਦੇ।
ਮੁਆਵਜ਼ਾ ਮੁਆਵਜ਼ਾ ਘੱਟੋ ਘੱਟ ਕਿੰਨਾ ਹੋਣਾ ਚਾਹੀਦਾ ਉਹਦਾ?
ਘੜ ਤੋਂ ਘੜ ਵੀ ਲੱਖ ਰੁਪਏ ਦਿੱਤਾ ਜਾਵੇ ਕਿੱਲੇ ਦਾ।
ਲੱਖ ਰੁਪਈਆ, ਲੱਖ ਰੁਪਈਆ ਕਿੱਲੇ ਦਾ।
ਜੋ ਲੱਖ ਹੁਣ ਮੰਨ ਲੈ ਉੱਤੇ ਹੀ ਪਝੱਤਰ ਸੌ ਤਾਂ ਲੁਆਈ ਭਰੀ ਏ, ਪਝੱਤਰ ਸੌ ਲੁਆਈ ਮੁੜ ਵਿੱਚ ਵਾਹ ਕਤਾ ਕੋਈ ਸ਼- ਫ- ਫਸਲ ਹੁਣ ਸਾਰੀ ਹੋ ਗਈ।
ਹਾਂ,
ਉਹ ਤਾਂ ਮੰਨ ਲੈ ਉਤੋਂ ਖਾਦ ਗੱਟੇ ਸਾਰੇ ਵੀ ਖਰਚਾ ਦਸ ਦਸ ਹਜ਼ਾਰ ਰੁਪਏ, ਵੀਹ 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 ਹਜ਼ਾਰ ਕਰਤਾ ਖਰਚਾ।
ਖਰਚਾ ਜਿੰਨਾ ਵੀ ਹੈਗਾ ਸਾਰਾ ਠੇਕੇ ਬੈਠੇ।
ਹੁਣ ਕੋਈ ਪ- ਛੇ ਬੱਚੀ ਤਾਂ ਉਹਦੇ ਅੱਠ ਦਿਨ ਦੇਵਾਂਦੇ ਜਾਂ ਕਰਜ਼ਾ ਲਾਵਾਂਦੇ। ਉਤੋਂ ਜਿਹੜੀ ਸਰਕਾਰਾਂ ਦੀ ਤੁਸੀਂ ਕ- ਕਰਜ਼ਾ ਭਰੋ, ਉਤੋਂ ਉਹ ਬੈ- ਬੈਂਕ ਵਾਲੇ ਆ ਜਾਂਦੇ ਨੇ, ਕਰਜ਼ਾ ਭਰੋ ਤੁਸੀਂ।
ਆੜਤੀ ਡੰਡੇ ਚੜਾਉਂਦੇ, ਆੜਤੀ ਦੇ ਮਾਫ ਕੀਤਾ ਜਾਏ।
ਆੜ੍ਹਤੀ ਵੀ ਡੰਡੇ ਜੜਾਉਂਦੇ ਨੇ, ਆੜ੍ਹਤੀਆਂ ਦੇ ਵੀ ਮਾਫ ਹੋਣੇ ਚਾਹੀਦੇ ਨੇ। ਕੋਈ
ਹਾਂ,
ਠੀਕ ਹੈ ਜੀ।
ਜੋ ਸਾਡੇ ਮੜੇ ਹੁਣ ਕੋਈ ਸ਼ੈ ਆ ਨਹੀਂ ਰਹੀ।
ਆੜਤੀ ਕਦੇ ਕਿਸੇ ਗਰੀਬ ਤੇ ਕਰ ਲਾ ਲੈਂਦੇ ਨੇ ਕੇਸ ਕਰ
ਹੁਣ ਪਾਣੀ ਐਡਾ ਟੱਪ ਜਾਏ, ਪੁਲ ਜਿਹੜੀ ਹੈਗੀ ਆਂਦੇ ਕਾਂਵਾਂ ਵਾਲਾ ਪੱਤਨ, ਕਾਂਵਾਂ ਵਾਲਾ ਪੱਤਨ, ਕਾਂਵਾਂ ਵਾਲਾ ਪੱਤਨ ਨਹੀਂ ਹੈਗਾ, ਇਹ ਮਾਧਮ ਨਗਰ ਦੀ ਪੁਲ ਹੈ ਇਹ ਯਾਰ ਰਾਮ ਹੈ ਬੈਣੀ ਜੀ ਮਾਧਮ ਨਗਰ ਦੀ।
ਜਾਂ ਰਾਮ ਸੇ ਭੈਣੀ ਦੀ। ਇਹ ਮਤ ਨਹੀਂ ਕੰਮ ਵਾਲੇ ਕੱਟਾ ਜਾਣੇ ਚਾਹੀਦੇ।
ਉਹ ਉੱਥੋਂ ਹੁਣ ਕਾਂਵਾਂ ਵਾਲਾ ਪੱਤਨ ਜੇ ਉਹ ਕੱਟਾ ਜਾਣਾ ਚਾਹੀਦਾ। ਮਾਧਮ ਨਗਰ ਹਰਮੇਸ਼ ਸਰਪੰਚ, ਹੁਣ ਉਹਦਾ ਪਿੰਡ ਹਾਰਾ ਡੁੱਬਾ ਪਿਆ। ਹਰਮੇਸ਼ ਸਰਪੰਚ, ਉਹਦੇ ਪਿੰਡ ਦੇ ਆਸੇ ਪਾਸੇ ਪਾਣੀ ਢਾਹ ਲੱਗੀ ਖੜੀ ਏ, ਢਾਣੀਆਂ ਵਿੱਚ ਡਿੱਗ ਪਈਆਂ। ਕੋਈ ਇੱਥੇ ਖਬਰਦਾਰ ਨਹੀਂ ਲੈਂਦਾ। ਉੱਥੋਂ ਸੌਦਾ ਗੱਲਾਂ ਦੇ, ਸੌਦਾ ਰਾਸ਼ਨ ਗੱਲਾਂ ਦੇ, ਕੋਈ ਰਾਸ਼ਨ ਨਹੀਂ ਤੇ ਆਇਆ ਸਾਡੇ ਕੋਲ। ਕੋਈ ਦੇ- ਇੱਕ ਇੱਕ ਮੋਮਬੱਤੀ ਦਿੰਦੇ ਨੇ ਤੇ ਕੋਈ ਇੱਕ ਪਾਈਆ ਤੇਲ ਦਾ। ਉਹਨੂੰ ਕੀ ਕਰੀਏ? ਇੱਕ ਡੱਬੀ ਦਿੰਦੇ ਨੇ ਨਾਲ, ਉਹ ਉਹ ਤਾਂ ਮੁਰਚਾ ਕੀ ਕਰਦੇ ਨੇ ਕਿ ਨਹੀਂ ਜੀ?
ਉਹਦੇ ਛੇ ਮਹੀਨਿਆਂ ਦੇ ਲੰਘ ਜਾਣ।
ਛੇ ਮਹੀਨੇ ਅੱਗੇ ਅੱਗੇ ਐਵੇਂ ਕੀਤਾ ਨੇ, ਸਕੂਲ ਚੱਲੋ ਵੀ ਤੁਹਾਨੂੰ ਕਾਗਜ਼ ਦੇਣੇ, ਐਡੀ ਲੀਰਾਂ ਕਾਗਜ਼ ਦੀ ਦਿੱਤੀਆਂ ਨੇ ਵੀ ਆਦੇ ਹੁਣ ਕੋਠਿਆਂ ਤੇ ਦਾਣੇ ਰੱਖੀ ਬੈਠੇ ਹੈ।
ਕੋਈ ਦਾਣੇ ਦੂਣੇ ਤੂੰ ਕੱਜੇ ਨੇ, ਕੋਈ ਕਿਵੇਂ ਗੱਟੇ ਭਰਤੇ, ਕੋਈ ਦੁਕਾਨਾਂ ਹੁਣ ਸਾਰੀਆਂ ਬੰਦ ਹੋ ਗਈਆਂ। ਮੈਂ ਵੀ ਮੁਸ਼ਕਿਲ ਨਾਲ ਕੰਮ ਕਰਨਾ। ਮੇਰੀ ਆਪ ਉਹ ਦੁਕਾਨ ਤੇ ਆਪ ਦੇ ਪੱਲੂ ਗੱਟੇ ਭਰ ਤੇ ਲਾਏ ਨੇ।
ਸਾਰੇ ਪੱਲੂ ਘ- ਭਰਤ ਲਾਏ ਨੇ ਗੱਟੇ, ਕੋਈ ਪ੍ਰਸ਼ਾਸਨ ਨਹੀਂ ਦਿੰਦਾ।
ਤੇ ਤਿੰਨ ਪਿੱਛੇ ਨੂੰ ਲਿਆ ਤੇ ਗੱਟੇ ਆਦੇ ਪੱਲੂ ਲਾ ਕੇ, ਤੇ ਹੁਣ ਇੱਥੋਂ ਪਾਣੀ ਹੁਣ ਹੋਰ ਆਉਂਦਾ, ਸਾਡੇ ਘਰ ਸਾਰੇ ਡੁੱਬ ਗਏ।
ਸਾਰੇ ਲੁੱਟਦੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।